ਇਸ ਵੇਲੇ ਦੁਬਈ ਤੋਂ ਵੀ ਵੱਧ ਗਰਮੀ ਪੰਜਾਬ ਦੇ ਵਿੱਚ ਹੈ, ਪਰ ਇਹ ਸਾਡੇ ਮਜ਼ਦੂਰ ਨੇ, ਵੇਖ ਲਓ, ਪੇਟ ਦੇ ਲਈ ਨਾ ਇਹਨਾਂ ਨੂੰ ਗਰਮੀ ਲੱਗਦੀ ਹੈ, ਨਾ ਸਰਦੀ ਲੱਗਦੀ ਹੈ, ਨਾ ਇਹਨਾਂ ਨੂੰ ਝੱਖੜ ਦਾ ਡਰ ਹੈ।
ਜੇ ਕੰਮ ਨਹੀਂ ਕੀਤਾ ਫਿਰ ਘਰਦਿਆਂ ਨੂੰ ਕਿੱਦਾਂ ਗੁਜ਼ਾਰਾ ਕਰਨਾ?
ਇਹੀ ਤਾਂ ਦਿੱਕਤ ਹੈ, ਬੱਚੇ ਤਾਂ ਪਾਲਣੇ ਆ, ਪੜਾਉਣੇ ਵੀ ਆ।
ਇਹ ਮਜ਼ਦੂਰ ਬੰਦੇ ਮਿਹਨਤ ਹੀ ਕਮਾਉਂਦੇ ਨੇ, ਮਿਹਨਤ ਹੀ ਖਾਂਦੇ ਨੇ ਤੇ ਗਰਮੀ ਦੇ ਵਿੱਚ ਪਸੀਨਾ ਬਹਾਉਂਦੇ ਨੇ।
ਤਿੰਨ ਸਾਲ ਕਦੇ ਵੀ ਗਰਮੀ ਨਹੀਂ ਲੱਗੀ?
ਗਰਮੀ ਲੱਗਦੀ ਆ, ਹੁਣ ਕਰੀਏ ਕੀ, ਸਹਿਣੀ ਪੈਂਦੀ ਗਰਮੀ।
ਜਿਹੜੇ ਏਸੀਆਂ ਦੇ ਵਿੱਚ ਬੈਠੇ ਨੇ ਉਹ ਸ਼ਾਇਦ ਇਹਨਾਂ ਦਾ ਦਰਦ ਨਾ ਸਮਝ ਸਕਣ, ਪਰ ਜੇਕਰ ਤੁਸੀਂ ਸਮਝਦੇ ਹੋ ਮਜ਼ਦੂਰਾਂ ਦਾ ਦਰਦ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੀ ਜ਼ਿੰਮੇਵਾਰੀ ਸਮਝ ਕੇ।
ਅਸੀਂ ਅ, ਵੱਡੀਆਂ ਸਹੂਲਤਾਂ, ਏਸੀ, ਕੂਲਰਾਂ ਦੇ ਵਿੱਚ ਬੈਠੇ ਆ, ਫਿਰ ਵੀ ਸਾਨੂੰ ਗਰਮੀ ਲੱਗ ਰਹੀ ਆ। ਹਾਏ ਗਰਮੀ ਕਹਿੰਦੇ ਆ, ਕਦੋਂ ਮੀਂਹ ਪਏਗਾ, ਕਦੋਂ ਗਰਮੀ ਤੋਂ ਰਾਹਤ ਮਿਲੇਗੀ। ਪਰ ਇਹਨਾਂ ਮਜ਼ਦੂਰਾਂ ਵੱਲ ਵੀ ਦੇਖੋ, ਇਹਨਾਂ ਗਰੀਬਾਂ ਵੱਲ ਵੀ ਦੇਖੋ, ਜਿਹੜੇ ਦਿਨ ਦੇ ਵਿੱਚ ਧੁੱਪੇ ਫਿਰ ਫਿਰ ਕੇ ਦਿਹਾੜੀਆਂ ਪਾ ਰਹੇ ਨੇ। ਕੀ ਇਹਨਾਂ ਨੂੰ ਗਰਮੀ ਨਹੀਂ ਲੱਗਦੀ? ਕੀ ਕਦੇ ਤੁਸੀਂ ਸੋਚਿਆ? ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਆਪਣੇ ਘਰ ਵਾਲਿਆਂ ਨੂੰ ਜ਼ਰੂਰ ਦਿਖਾਇਓ ਕਿ ਗਰਮੀ ਜਿਹੜੀ ਹੈ ਮਜਬੂਰਾਂ ਨੂੰ, ਗਰੀਬਾਂ ਨੂੰ ਬਿਲਕੁਲ ਵੀ ਨਹੀਂ ਲੱਗਦੀ, ਕਿਵੇਂ ਆਪਣੀ ਘਰ ਦੀ ਰੋਟੀ ਦੇ ਲਈ ਤੁਰੇ ਫਿਰਦੇ ਨੇ। ਬਾਈ ਜੀ, ਕਿਆ ਵੇਚ ਰਹੇ ਹੋ?
ये गाड़ियों के लिए जी, चलते फिरते घूम के घूम के फिर के बेचते जी।
ਕਿੱਥੋਂ ਆਏ ਹੋ ਤੁਸੀਂ?
ਫਿਲੌਰ ਤੋਂ।
ਹਾਏ, ਫਿਲੌਰ ਤੋਂ ਤੁਰ ਕੇ ਆ ਗਏ?
नहीं, ग- बस में आया हूँ।
ਬੱਸ ਦੇ ਵਿੱਚ ਆਏ ਹੋ ਤੇ ਫਿਰ ਤੁਸੀਂ ਐਦੀ ਤੁਰ ਕੇ ਵੇਚ ਰਹੇ ਹੋ?
ਤੁਰ ਕੇ ਘੁੰਮ ਫਿਰ ਕੇ ਇਧਰੋਂ ਇਧਰ ਫਿਰ।
ਤੇ ਸ- ਸਿਖਰ ਦੁਪਹਿਰਾ, ਇੰਨੀ ਧੁੱਪ ਆ, ਗਰਮੀ ਨਹੀਂ ਲੱਗਦੀ?
ਗਰਮੀ ਲੱਗਦੀ, ਕੀ ਕਰੀਏ, ਪੇ- ਪੇਟ ਤਾਂ ਭਰਨਾ ਹੀ ਜੀ ਫਿਰ।
ਹੂੰ।
ਪੇਟ ਨਹੀਂ ਭਰੇਂਗੇ, ਬੱਚੇ ਰੋਟੀ ਕਿੱਥੋਂ ਖਾਣੀ ਫਿਰ?
ਅਸੀਂ ਏਸੀਆਂ ਦੇ ਵਿੱਚ ਬੈਠੇ ਆ, ਲੋਕ ਆਰਾਮ ਕਰਦੇ, ਉਹਨਾਂ ਨੂੰ ਇੰਨੀ ਗਰਮੀ ਲੱਗਦੀ ਆ, ਤੁਸੀਂ ਇੰਨਾ ਕੰਮ ਕਰਦੇ ਆ।
ਅਸੀਂ ਮਾੜੇ ਬੰਦੇ ਜੀ, ਅਸੀਂ ਕਿਹੜਾ ਇੰਨੇ ਤਗੜੇ ਸਾਹੂਕਾਰ ਤਾਂ ਹੈ ਨਹੀਂ। ਇਹ ਘੁੰਮ ਫਿਰੇਂਗੇ ਤਾਂ ਹੀ ਦੋ ਰੋਟੀ ਬਣੂਗੀ ਫਿਰ।
ਮੈਂ ਤੁਹਾਨੂੰ ਦੇਖਿਆ ਕਿ ਤੁਸੀਂ ਕਿੱਡੀ ਦੂਰ ਦੂਰ ਤੱਕ ਤੁਰ ਕੇ ਜਾਂਦੇ ਹੋ, ਵਿਕ ਜਾਂਦਾ ਸਮਾਨ?
ਮਾੜਾ ਮਾੜਾ ਮੋਟਾ ਵਿਕਦਾ ਪਿਆ, ਕभी ਸੌ, ਕभी ਦੋ ਸੌ, ਤਿੰਨ ਸੌ ਰੁਪਇਆ ਇਦਾਂ ਬਣ ਜਾਂਦਾ ਹੁਣ।
ਦਿਹਾੜੀ ਬਣ ਜਾਂਦੀ ਆ?
ਦਿਹਾੜੀ ਬਣ ਜਾਂਦੀ ਤਿੰਨ ਚਾਰ ਸੌ ਰੁਪਇਆ ਬਸ।
ਘਰ ਦੇ ਵਿੱਚ ਹੋਰ ਕਮਾਉਣ ਵਾਲਾ ਹੈਗਾ ਕੋਈ?
ਔਰ ਹੈ ਹੀ ਨਹੀਂ ਜੀ ਫਿਰ।
ਮਨ ਨਹੀਂ ਕਰਦਾ ਕਦੇ ਮੈਂ ਇੱਕ ਦਿਨ ਬੈਠ ਜਾਵਾਂ ਘਰ?
ਜੀ, ਮਨ ਤਾਂ ਬਹੁਤ ਹੁੰਦਾ, ਫਿਰ ਕਰੀਏ ਕੀ, ਮਜਬੂਰੀ ਦਾ ਨਾਮ ਸ਼ੁਕਰੀਆ। ਸ਼ਾਮ ਨੂੰ ਰੋਟੀ ਵੀ ਬੱਚੇ ਖਾਊਗੇ ਫਿਰ, ਤਾਂ ਕਰਕੇ ਫਿਰ ਪਰੇਸ਼ਾਨੀ ਹੁੰਦੀ ਫਿਰ।
ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਹੋਰਾਂ ਨੂੰ ਛੁੱਟੀਆਂ ਹੋ ਗਈਆਂ, ਪਰ ਤੁਹਾਨੂੰ ਕੋਈ ਛੁੱਟੀ ਨਹੀਂ।
ਸਾਨੂੰ ਕੀ ਛੁੱਟੀ ਹੈਗੀ? ਅਸੀਂ ਤਾਂ ਫਿਰ ਰੋਟੀ ਖ- ਕਮਾਏਂਗੇ, ਵਹੀ ਰੋਟੀ ਖਾਣੀ, ਵਹੀ ਚੱਲੇ, ਵਹੀ ਲੈ ਕੇ ਆਣਾ, ਵਹੀ ਰੋਟੀ ਖਾਣੀ ਅਸੀਂ ਤਾਂ।
ਕਿੰਨਾ ਕਿਲੋਮੀਟਰ ਸਫ਼ਰ ਇੰਨੀ ਧੁੱਪ 'ਚ ਤੈਅ ਕਰ ਲੈਂਦੇ ਹੋ?
ਪਾ ਪ- ਪਾ- ਪੰਜ ਛੇ ਕਿਲੋਮੀਟਰ ਹੋ ਜਾਂਦਾ ਫਿਰ।
ਪੰਜ ਛੇ ਕਿਲੋਮੀਟਰ।
ਹਾਂ, ਸਾਰਾ ਦਿਨ ਘੁੰਮਦਾ ਇੱਧਰੋਂ ਇੱਧਰੋਂ ਇੱਧਰੋਂ।
ਅਸੀਂ ਤਾਂ ਸਕੂਟਰੀ ਵੀ ਚਲਾਉਂਦੇ, ਸਾਡੇ ਪੈਰ ਤਪਦੇ ਆ, ਤੁਸੀਂ ਐਦੀ ਹੈ ਤੁਰੇ ਹੋਏ ਹੋ।
ਕਰੀਏ, ਗਰੀਬ ਬੰਦੇ ਦਾ ਇਹ ਹਾਲ ਹੁੰਦਾ ਜੀ ਫਿਰ, ਇੰਨੇ ਕੋਈ ਸਾਹੂਕਾਰ ਤਾਂ ਹੈ ਨਹੀਂ ਅਸੀਂ।
ਲੱਗਦਾ ਮਜਬੂਰੀਆਂ ਸਭ ਕੁਝ ਕਰਵਾ ਜਾਂਦੀਆਂ।
ਮਜਬੂਰੀਆਂ ਦਾ ਨਾਮ ਹੈ ਬਸ, ਹੋਰ ਕਿਆ। ਮਜਬੂਰੀ ਕੰਮ ਕਰਦੇ, ਮਾੜਾ ਮੋਟਾ ਟਾਈਮ ਪਾਸ ਹੋ ਜਾਂਦੀ ਥੋੜੇ ਆਸਰੇ ਨਾਲ, ਜਿਹੜਾ ਵਕਤ ਨਿਕਲ ਜਾਂਦਾ। ਆਧਾ ਸਫ਼ਰ ਤਾਂ ਕੱਟ ਹੋ ਗਿਆ, ਮਾੜਾ ਮੋਟਾ ਹੈ ਉਹ ਵੀ ਕੱਟ ਹੋ ਜਾਣਾ।
ਬਾਈ ਜੀ, ਇਹ, ਅ, ਰੋਜ਼ ਹੀ ਐਦੀ ਇੱਟਾਂ ਚੱਕਦੇ ਹੋ?
ਬਸ ਜੀ, ਹਰ ਰੋਜ਼ ਦਾ ਇਹੀ ਕੰਮ ਹੈ ਆਪਣਾ।
ਹਾਏ, ਦੁਪਹਿਰ ਦੇ ਵੇਲੇ ਗਰਮੀ ਨਹੀਂ ਲੱਗਦੀ?
ਮੈਂ ਗਰਮੀ ਦਾ ਪਰ ਢਿੱਡ ਦਾ ਭਰਨਾ ਹੀ ਆ।
ਪਸੀਨੇ ਪਸੀਨੇ ਤੁਸੀਂ ਹੋਏ ਪਏ ਹੋ।
ਬਸ ਟੈਂ ਕੀ ਕਰੀਏ ਫਿਰ।
ਅਸੀਂ ਤਾਂ ਫਿਰ ਵੀ ਏਸੀਆਂ ਦੇ ਵਿੱਚ ਬੈਠੇ ਆ, ਇਸ ਮੌਸਮ ਦੇ ਵਿੱਚ ਤੁਸੀਂ ਇੰਨੀ ਤਪਦੀ ਗਰਮੀ 'ਚ ਕੰਮ ਕਰਦੇ ਹੋ।
ਬਾਜੀ, ਕੁਦਰਤ ਦਾ ਖੇਡ ਹੈ, ਆਪੋ ਆਪਣਾ ਇਹ ਡਿਊਟੀਆਂ ਲੱਗੀਆਂ, ਲਾਈ ਜਾਂਦੇ ਹਾਂ।
ਹੂੰ।
ਹਾਂਜੀ।
ਜੇ ਕੰਮ ਨਹੀਂ ਕੀਤਾ ਫਿਰ ਘਰਦਿਆਂ ਨੂੰ ਕਿੱਦਾਂ ਗੁਜ਼ਾਰਾ ਕਰਨਾ?
ਇਹੀ ਤਾਂ ਦਿੱਕਤ ਹੈ, ਬੱਚੇ ਤਾਂ ਪਾਲਣੇ ਆ, ਪੜਾਉਣੇ ਵੀ ਆ।
ਰੋਟੀ ਦੇ ਲਈ ਦੁਪਹਿਰ 'ਚ ਹੈ ਧੁੱਪਾਂ 'ਚ।
ਬਿਲਕੁਲ ਬਿਲ- ਬਿਲਕੁਲ, ਅਸੀਂ ਕਿਹੜਾ ਗਵਰਨਮੈਂਟ ਨੇ ਦੇਖਣਾ ਬਈ ਨੀਲੇ ਕਾਰਡ ਵਾਲੇ ਆ, ਅਸੀਂ ਆਪ ਕਮਾਵਾਂਗੇ ਤੇ ਆਪ ਖਾਵਾਂਗੇ।
ਛਿਆਲੀ ਤੋਂ ਸੰਤਾਲੀ ਡਿਗਰੀ ਤੱਕ ਤਾਪਮਾਨ ਜਾਈਦਾ, ਡਰ ਨਹੀਂ ਲੱਗਦਾ ਮੇਰੀ ਸਿਹਤ ਖਰਾਬ ਹੋ ਜੂ?
ਨਾ ਕੋਈ ਕਹਿੰਦਾ, ਡਰ ਕੇ ਕੀ ਕਰਾਂਗੇ, ਬੱਚੇ ਤਾਂ ਪਾਲਣੇ ਹੀ ਆਪਾਂ, ਡਰ ਨਾਲ ਥੋੜ੍ਹਾ ਪਾਲਣੇ।
ਹੂੰ ਨਹੀਂ, ਐਨੀ ਸਿਖਰ ਦੀ ਧੁੱਪ ਆ, ਤੁਹਾਨੂੰ ਗਰਮੀ ਸੱਚੀ ਨਹੀਂ ਲੱਗਦੀ?
ਇਹ ਗਰਮੀ ਤੇ ਲੱਗ ਰਹੀ, ਪਰ ਕੀ ਕਰੀਏ, ਜਿਹੜੀਆਂ ਜ਼ਿੰਮੇਵਾਰੀਆਂ ਉਹ ਲੱਗਣ ਨਹੀਂ ਦਿੰਦੀਆਂ।
ਹੂੰ
ਜਿਹੜੀ ਜ਼ਿੰਮੇਵਾਰੀਆਂ ਨਾ, ਗਰਮੀ ਨਹੀਂ ਲੱਗਣ ਦਿੰਦੀ।
ਘਰ ਦੇ ਵਿੱਚ ਬੱਚੇ ਪੜ੍ਹਦੇ ਨੇ?
ਪੜ੍ਹਦੇ ਆ।
ਤੁਸੀਂ ਕਮਾਉਣ ਵਾਲੇ ਹੋ?
ਹਾਂਜੀ, ਕਮਾਉਣ ਵਾਲਾ ਮੈਂ ਹੀ ਹਾਂ।
ਤੇ ਫਿਰ ਦਿਹਾੜੀਆਂ ਜਿੱਦਾਂ ਕਿਤੇ ਵੀ ਕੰਮ ਮਿਲ ਜਵੇ?
ਹਾਂਜੀ, ਕੰਮ ਜਿੱਥੇ ਮਰਜ਼ੀ ਮਿਲ ਜਾਏ, ਕਈ ਵਾਰ ਲਗਾਤਾਰ ਮਿਲਦਾ, ਕਈ ਵਾਰ ਨਹੀਂ ਵੀ ਮਿਲਦਾ।
ਕਦੇ ਮਨ ਨਹੀਂ ਕੀਤਾ ਕਿ ਘਰ ਬਹਿ ਜਾਵਾਂ, ਅੱਜ ਜ਼ਿਆਦਾ ਗਰਮੀ, ਅੱਜ ਛੁੱਟੀ ਕਰ ਲਈਏ?
ਨਹੀਂ, ਗੁਜ਼ਾਰਾ ਨਹੀਂ, ਜੇ ਮਨ ਦੀ ਮੰਨੀ ਤਾਂ ਭੁੱਖੇ ਮਰ ਜਾਂਗੇ।
ਭਾਜੀ, ਤੁਸੀਂ ਵੀ ਮਤਲਬ ਦਿਹਾੜੀਆਂ ਕਰ ਰਹੇ ਹੋ, ਇਹ ਗਰਮੀ ਦਾ ਮੌਸਮ ਆ, ਗਰਮੀ ਨਹੀਂ ਲੱਗਦੀ?
ਲੱਗਦੀ ਹੈ ਜੀ, ਕੀ ਕਰੀਏ ਜੀ, ਮਜਬੂਰੀ ਹੈ ਜੀ, ਕਰਨਾ ਪੈਂਦਾ ਕੰਮ।
ਤੇ ਘਰ ਬੈਠਣ ਨੂੰ ਨਹੀਂ ਦਿਲ ਕਰਦਾ?
ਕਰਦਾ ਜੀ, ਕੀ ਕਰੀਏ ਹੁਣ।
ਹੂੰ ਇੰਨੀ ਧੁੱਪ ਆ ਸਿਖਰ ਦੁਪਹਿਰੇ, ਮਤਲਬ ਬਾਰਾਂ ਇੱਕ ਵਜੇ ਦਾ ਟਾਈਮ ਆ, ਤੁਸੀਂ ਲੱਗੇ ਹੋਏ ਹੋ।
ਹਾਂਜੀ ਹਾਂਜੀ, ਇਹੀ ਹੈ ਜੀ, ਕਰਨਾ ਪੈਣਾ ਹੁਣ, ਢਿੱਡ ਤਾਂ ਭਰਨਾ ਹੀ ਹੈ ਜੀ ਆਪਣਾ, ਘਰ ਦੇ ਮਾਂ ਪਿਓ ਦੇਖਣੇ ਆ ਜੀ।
ਅਸੀਂ ਰੋਜ਼ ਖਬਰਾਂ ਦਿੰਦੇ ਆ ਕਿ ਜਿੰਨਾ ਹੋ ਸਕੇ ਗਰਮੀ ਤੋਂ ਬਚ ਕੇ ਰਹੋ, ਹਨਾ, ਸਿਹਤ ਖਰਾਬ ਹੋ ਜੂਗੀ। ਤੁਸੀਂ ਇੱਥੇ ਇੱਟਾਂ ਚੱਕ ਰਹੇ ਹੋ, ਕੰਮ ਕਰ ਰਹੇ ਹੋ, ਡਰ ਡੁਰ ਵੀ ਨਹੀਂ ਲੱਗਦਾ?
ਨਹੀਂ, ਡਰ ਕਾਹਦਾ ਲੱਗਣਾ, ਮਜਬੂਰੀ ਹੈ ਜੀ, ਕਰਨਾ ਪੈਣਾ ਕੰਮ।
ਕਿੰਨੇ ਸਾਲ ਹੋ ਗਏ ਏਦਾਂ ਕੰਮ ਕਰਦਿਆਂ ਨੂੰ?
ਹੋ ਗਏ ਛੇ ਸੱਤ ਸਾਲ ਹੋ ਗਏ ਜੀ।
ਛੇ ਸੱਤ ਸਾਲ ਧੁੱਪਾਂ ਦੇ ਵਿੱਚ ਹੀ ਲੱਗੇ ਰਹਿੰਦੇ ਹੋ।
ਹਾਂਜੀ ਹਾਂਜੀ।
ਇੰਨੀ ਜ਼ਿਆਦਾ ਗਰਮੀ ਆ, ਧੂਪ ਨਹੀਂ ਲੱਗਦੀ?
हाँ जी, धूप तो बथेरी है, काम तो करना ही पड़ेगा।
ਹਾਂ, ਸਰੀਰ ਕੋ ਗਰਮੀ ਨਹੀਂ ਲੱਗਦੀ?
गर्मी है बहुत।
ਫਿਰ ਕਿੱਦਾਂ ਤੁਸੀਂ ਮੈਨੇਜ ਕਰਦੇ ਆ, ਕੰਮ ਕਰਦੇ ਆ, ਦਿਹਾੜੀਆਂ ਕਰਦੇ ਆ?
वो काम करेंगे तो रोटी मिलेगी।
ਇਹ ਰੋਟੀ ਦਾ ਮਸਲਾ ਸਾਰਾ ਹੈ।
हाँ जी।
ਅਸੀਂ ਦਫ਼ਤਰਾਂ ਦੇ ਵਿੱਚ ਬੈਠੇ ਆ, ਬਹੁਤ ਸਾਰੇ ਲੋਕ ਆਪਣੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਫਿਰ ਵੀ ਗਰਮੀ ਲੱਗਦੀ ਆ।
हाँ जी।
ਤੁਹਾਨੂੰ ਅਸੀਂ ਸਾਡੇ ਕੋਲ ਸਵਾਲ ਹੈ, ਐਡਾ ਜਿਗਰਾ ਤੁਹਾਡੇ ਕੋਲ ਕਿੱਦਾਂ ਆ ਜਾਂਦਾ?
वो मजबूरी करके काम करना है।
ਬੱਚੇ ਫਿਰ ਘਰ ਦੇ ਵਿੱਚ ਉਮੀਦ ਲਾਈ ਬੈਠੇ ਹੁੰਦੇ ਆ, ਸ਼ਾਮ ਨੂੰ ਪਾਪਾ ਆਊਗੇ, ਪੈਸਾ ਕੁਝ ਹੋਏਗਾ, ਕੁਝ ਖਾਣ ਲਈ ਚੀਜ਼ ਲੈ ਕੇ ਆਊਗੇ।
हाँ जी। हाँ जी। हाँ। हाँ जी। हाँ।
ਉਹਨਾਂ ਦੇ ਚਿਹਰੇ ਦੇਖ ਕੇ ਕੰਮ ਕਰਨੇ ਪੈਂਦੇ ਆ।
हाँ जी। हाँ जी।
ਜੇ ਨਹੀਂ ਕੀਤਾ ਫਿਰ?
फिर क्या, नियाने भी देखना है, फिर काम तो करना ही पड़ेगा। मैं भूखा रह लूँगा, नियाना थोड़ा भूखा रहूँगा।
ਐਦਾਂ ਹੀ ਰੋਜ਼ ਮਿੱਟੀ ਸਿੱਟਦੇ ਹੋ, ਰੇਤਾ ਭਰਦੇ ਹੋ, ਸਿਰ ਤੇ ਇੱਟਾਂ ਚੱਕਦੇ ਹੋ, ਧੁੱਪ ਦੇ ਵਿੱਚ ਬੈਠੇ ਹੋ, ਥੋੜਾ ਜਿਹਾ ਆਰਾਮ ਕਰ ਰਹੇ ਹੋ?
हाँ जी।
ਹਾਂਜੀ।
ਧੂਪ ਲੱਗ ਰਹੀ ਸੀ?
ਧੁੱਪ ਤਾਂ ਲੱਗਦੀ ਆ ਵੀ, ਫਿਰ ਧੁੱਪ ਤੇ ਨੇ ਕੰਮ ਇੱਥੇ ਗਰਮੀ ਕਿੰਨੀ ਹੁੰਦੀ ਆ।
ਹੂੰ ਹੂੰ ਫਿਰ ਸਾਹ ਲੈਣ ਦੇ ਲਈ ਥੋੜਾ ਜਿਹਾ ਛਾਂ ਬੈਠੇ।
ਹਾਂ, ਗਰਮੀ। ਹਾਂਜੀ ਹਾਂਜੀ।
ਹੂੰ ਇਹ ਤੁਹਾਡੇ ਘਰ ਵਾਲੇ ਹੀ ਹੈ?
ਸਾਂ ਹਾਂਜੀ। ਹਮ,
ਅੱਛਾ, ਫਿਰ ਤੁਸੀਂ ਦੋਨੇ ਮੀਆਂ ਬੀਵੀ ਏਦਾਂ ਕੰਮ ਕਰਦੇ ਹੋ?
ਦੋਨੇ ਇਕੱਠੇ ਹੀ ਰਹਿੰਦੇ ਆ, ਮੀਆਂ ਬੀਵੀ ਦੋਨੇ।
ਦੋਨੇ ਦਿਹਾੜੀਆਂ ਤੇ?
ਹਾਂਜੀ।
ਹਾਏ, ਇੰਨੀ ਗਰਮੀ ਦੇ ਵਿੱਚ ਅਸੀਂ ਬੇਹਾਲ ਹੋ ਗਏ ਇੱਥੇ ਤੱਕ ਆਂਦੇ ਹੋਏ। ਤੁਹਾਡੇ ਸਰੀਰ ਮਤਲਬ ਕਿੱਦਾਂ ਇੰਨੀ ਜਾਨ ਕਿੱਥੋਂ ਭਰਦੇ ਹੋ ਆਪਣੇ ਅੰਦਰ?
ਕੀ ਕਰਾਂ ਹੁਣ, ਗਰੀਬ ਬੰਦੇ ਨੂੰ ਆਹੀ ਹਾਲ ਹੋਣਾ ਆ।
ਹੂੰ
ਗਰੀਬ ਭਗਵਾਨ ਜਦੋਂ ਬਣਾਇਆ ਆ ਰੱਬ, ਫਿਰ ਕੰਮ ਤਾਂ ਕਰਨਾ ਹੀ ਪੈਣਾ ਆ।
ਬਾਕੀ ਜਨਾਨੀਆਂ ਘਰ ਦੇ ਵਿੱਚ ਬੈਠੀਆਂ ਵਾ ਹੈ, ਕੋਈ ਸਾਡੀਆਂ ਭੈਣਾਂ ਕਿਚਨ ਦੇ ਵਿੱਚ ਇੰਨੀ ਜ਼ਿਆਦਾ ਮਿਹਨਤ ਕਰ ਰਹੀਆਂ, ਕੋਈ ਘਰ ਦੇ ਵਿੱਚ ਆਰਾਮ ਵੀ ਕਰਦੀਆਂ, ਉਹ ਵੀ ਕਹਿੰਦੀਆਂ ਹਾਏ ਤੋਬਾ ਇੰਨੀ ਗਰਮੀ।
ਬਹੁਤ ਗਰਮੀ ਆ, ਲੇਕਿਨ ਮਜਬੂਰੀ ਕਰਨੀ ਪੈਂਦੀ ਆ, ਨਿਆਣੇ ਭੁੱਖੇ ਮਰਨੇ ਫਿਰ ਨਹੀਂ ਕਰਨਾ ਜਦੋਂ।
ਤੁਸੀਂ ਵੀ ਇੱਕ ਗ੍ਰਹਿਣੀ ਹੋ, ਪਰ ਤੁਸੀਂ ਧੁੱਪ ਦੇ ਵਿੱਚ ਨਿਕਲੇ ਹੋਏ ਹੋ ਬਾਹਰ।
ਹਾਂਜੀ, ਇਹ ਤਾਂ ਰੋਜ਼ ਦਿਲ ਕਰਦਾ ਹੀ ਆ ਭਾਜੀ, ਜਦੋਂ ਘਰੇ ਬੈਠਣਾ ਫਿਰ ਬੱਚੇ ਨੂੰ ਕਿੱਦਾਂ ਪੜਾਉਣਾ, ਕਿੱਦਾਂ ਲਿਖਾਉਣਾ, ਕੀ ਕਰਨਾ ਆ, ਬੱਚੇ ਨੂੰ ਵੀ ਦੇਖਣਾ ਹੀ ਪੈਣਾ ਆ।
ਮਨ ਕਰਦਾ ਪਰ ਨਹੀਂ ਬਹਿ ਹੁੰਦਾ।
ਬਹਿ ਨਹੀਂ ਹੁੰਦਾ, ਇਹ ਇਹ ਗੱਲ ਆ। ਹੋਰ ਨਹੀਂ ਨਹੀਂ, ਕਦੇ ਕਦੇ ਤਾਂ ਹੋ ਜਾਂਦਾ ਇਦਾਂ, ਹਰ ਰੋਜ਼ ਤਾਂ ਨਹੀਂ ਹੈ, ਸਰਦਾ ਨਹੀਂ ਹੈ ਫਿਰ ਘਰ ਦਾ।
ਛੁੱਟੀ ਕਰਨ ਨੂੰ ਵੀ ਕਦੇ ਦਿਲ ਨਹੀਂ ਕਰਦਾ? ਪਾਰਾ ਪੰਜਾਹ ਤੋਂ ਵੀ ਉੱਪਰ ਜਾ ਰਿਹਾ, ਪਤਾ ਤੁਹਾਨੂੰ?
ਹਾਂਜੀ ਹਾਂਜੀ।
ਲੂ ਇੰਨੀ ਚੱਲ ਰਹੀ ਹੈ, ਕਹਿੰਦੇ ਬੰਦੇ ਦਾ ਜਿਉਣਾ ਔਖਾ ਹੋ ਜਾਣਾ, ਇੰਨਾ ਤਾਪਮਾਨ ਵੱਧ ਜਾਣਾ।
ਬਹੁਤ ਤਾਪਮਾਨ ਦੱਸਿਆ ਆ।
ਤੁਹਾਨੂੰ ਡਰ ਨਹੀਂ ਲੱਗਦਾ ਕਿ ਅਸੀਂ ਕਿੱਦਾਂ ਕੰਮ ਕਰਾਂਗੇ, ਸਾਡੀ ਸਿਹਤ ਖਰਾਬ ਹੋ
ਜੋ ਰੱਬ ਦਾ ਮਰਜ਼ੀ ਆ, ਜੋ ਹੋਣਾ ਆ ਉਹ ਹੋ ਹੀ ਜਾਣਾ ਆ।
ਸੋ ਇਹ ਵੀ ਬੀਬੀਆਂ ਬਈ ਜਾਨ ਵਾ, ਘਰ ਦੀਆਂ ਗ੍ਰਹਿਣੀਆਂ ਵਾਂਗੂ ਘਰ ਦੇ ਵਿੱਚ ਰੱਬ ਨੂੰ ਸ਼ਿਕਾਇਤ ਨਹੀਂ ਕਰ ਰਹੀਆਂ, ਤਾਪਮਾਨ ਨੂੰ, ਮੌਸਮ ਨੂੰ ਨਹੀਂ ਸ਼ਿਕਾਇਤਾਂ ਕਰ ਰਹੀਆਂ, ਆਪਣੇ ਬੱਚਿਆਂ ਦੀ ਖਾਤਰ ਘਰ ਤੋਂ ਬਾਹਰ ਨਿਕਲੀਆਂ ਹੋਈਆਂ, ਇੱਟਾਂ ਰੋੜੇ ਭੰਨ ਕੇ ਆਪਣੇ ਘਰ ਦੀ ਰੋਟੀ ਦਾ ਜੁਗਾੜ ਕਰ ਰਹੀਆਂ। ਇਹ ਸ਼ੇਅਰ ਹੋਣਾ ਚਾਹੀਦਾ ਵਾ, ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚੇ ਕਿ ਇਹ ਵੀ ਤਾਂ ਮਨੁੱਖ ਵਾ ਜਿਹੜੇ ਇੰਨੀ ਗਰਮੀ ਝੇਲ ਰਹੇ ਆ। ਅੰਕਲ, ਆ ਬੋਰੀਆਂ ਦੇ ਵਿੱਚ ਕਬਾੜ ਭਰਿਆ ਵਾ?
ਹਾਂਜੀ, ਕਬਾੜ ਭਰੀਦਾ ਆ, ਇਹ ਤੇ ਚੁਗ ਕੀ ਚੁਗੀਦਾ।
ਅੱਛਾ, ਰਸਤੇ ਦੇ ਵਿੱਚ ਉਗਦੇ ਹੋ?
ਹਾਂਜੀ।
ਐਨੀ ਧੁੱਪ ਆ, ਪਸੀਨੋ ਪਸੀਨੀ ਤੁਸੀਂ ਹੋਏ ਹੋ।
ਹਾਂਜੀ ਹਾਂਜੀ।
ਧੁੱਪ ਨਹੀਂ ਲੱਗਦੀ, ਗਰਮੀ ਨਹੀਂ ਲੱਗਦੀ?
ਹੈਗੀ ਆ, ਹੁਣ ਕੀ ਕਰੀਏ, ਮਜਬੂਰੀ।
ਹਾਂ,
ਮਜਬੂਰੀ ਮਾਰਦੀ, ਬੱਚੇ ਵੀ ਪਾਲਣੇ ਆ, ਆਮਦਨ ਹੈ ਨਹੀਂ ਕੋਈ।
ਮਜ਼ਦੂਰੀ ਮਜਬੂਰੀ ਦਾ ਨਾਮ ਹੀ ਜ਼ਿੰਦਗੀ ਆ।
ਹਾਂਜੀ ਹਾਂਜੀ ਹਾਂਜੀ।
ਏਸੀ ਦੇ ਵਿੱਚ ਜਿਹੜੇ ਲੋਕ ਬੈਠੇ ਆ, ਠੰਡੇ ਮਾਹੌਲ 'ਚ ਬੈਠੇ ਆ, ਗਰਮੀ ਤਾਂ ਉਹਨਾਂ ਨੂੰ ਵੀ ਲੱਗੀ ਜਾਂਦੀ ਆ।
ਤਾਂ ਉਹਨਾਂ ਨੂੰ ਵੀ ਇਹ ਗਰਮੀ, ਹੁਣ ਕੀਤਾ ਕੀ ਜਾਵੇ, ਮਜਬੂਰੀ।
ਤੁਹਾਡੀ ਗਰਮੀ ਦੇ ਮੋਹਰੇ ਉਹਨਾਂ ਦੀ ਗਰਮੀ ਹੈ ਕੁਛ ਫੇਰ?
ਆਪਾਂ ਕੀ ਕਹਿ ਸਕਦੇ ਹਾਂ।
ਤੁਸੀਂ ਤੁਰੇ ਫਿਰਦੇ ਹੋ, ਇੰਨਾ ਕੰਮ ਕਰਦੇ ਹੋ ਹੈ ਦਿਹਾੜੀਆਂ ਦੇ ਵਿੱਚ, ਮਨ ਨਹੀਂ ਕਰਦਾ ਕਿ ਅੱਜ ਨਾ ਜਾਈਏ?
ਕਰਦਾ ਤਾਂ ਹੈਗਾ ਪਰ ਸਰਦਾ ਨਹੀਂ ਹੈਗਾ। ਰੋਟੀ ਪਾਣੀ ਕਿੱਥੋਂ ਖਾਣਾ ਵੇ, ਚਾਹ ਪਾਣੀ ਜਾਂ ਹੋਰ ਬੱਚੇ ਕਿੱਥੋਂ ਪਾਲਣੇ।
ਇੱਕ ਦਿਨ ਦੀ ਛੁੱਟੀ ਨਾਲ ਇੰਨਾ ਘਾਟਾ ਪੈ ਜਾਂਦਾ?
ਪੈ ਵੀ ਜਾਂਦਾ, ਕਈ ਵਾਰ ਮਿਲਦਾ, ਕਈ ਵਾਰ ਨਹੀਂ ਮਿਲਦਾ। ਇਹ ਜ਼ਰੂਰੀ ਨਹੀਂ ਵੀ ਇੰਨਾ ਹੀ ਮਿਲਣਾ ਹੈਗਾ।
ਕਿੰਨੇ ਸਾਲ ਹੋ ਗਏ ਐਦੀ ਦਿਹਾੜੀ ਕਰਦੇ ਨੂੰ?
ਇਹ ਹੋਈ ਗਏ ਤਿੰਨ ਕੁ ਸਾਲ।
ਤਿੰਨ ਸਾਲ ਹੋ ਗਏ। ਤਿੰਨ ਸਾਲ ਕਦੇ ਵੀ ਗਰਮੀ ਨਹੀਂ ਲੱਗੀ?
ਗਰਮੀ ਲੱਗਦੀ ਆ, ਹੁਣ ਕਰੀਏ ਕੀ।
ਸਹਿਣੀ ਪੈਂਦੀ ਆ।
ਹਾਂਜੀ, ਸਹਿਣੀ ਪੈਂਦੀ ਗਰਮੀ।
ਆਦੀ ਹੋ ਚੁੱਕੇ ਹੋ ਇਸ ਗਰਮੀ ਦੇ?
ਹਾਂਜੀ ਹਾਂਜੀ।
ਤਾਪਮਾਨ ਤਾਂ ਪੰਜਾਹ ਤੋਂ ਵੀ ਉੱਪਰ ਹੋਣ ਦੀਆਂ ਗੱਲਾਂ ਚੱਲ ਰਹੀਆਂ ਕਿ ਬੰਦਾ ਜੀਣਾ ਔਖਾ ਹੋ ਜਾਊਗਾ, ਕੰਮ ਕਰਨਾ ਤਾਂ ਬਾਹਲਾ ਹੀ ਔਖਾ ਫਿਰ।
ਕੀਤਾ ਕੀ ਜਾਵੇ ਹੁਣ ਬੰਦਾ, ਬੱਚੇ ਵੀ ਪਾਲਣੇ, ਹੋਰ ਵੀ ਕੰਮ ਦੇਖਣਾ ਆ, ਉਹ ਵੀ ਆਪਾਂ ਕਰਨਾ ਕਿ ਨਹੀਂ, ਉਹਦਾ ਹੱਲ ਦੇਖਣਾ ਪੈਂਦਾ। ਵਿਹਲੇ ਬੈਠੇ ਸਰਦਾ ਨਹੀਂ ਹੈਗਾ।
ਘਰ ਦੇ ਆਸ ਲਾਈ ਹੁੰਦੇ ਆ ਕਿ ਅੱਜ ਬਾਪੂ ਜੀ ਆਊਗੇ ਤਾਂ ਕੁਛ ਨਾ ਕੁਛ ਲੈ ਕੇ ਆਊਗੇ, ਬਣੂਗਾ ਕੁਛ।
ਵਿਹਲੇ ਵੀ ਜਾਣਾ ਪੈਂਦਾ, ਨਹੀਂ ਕੰਮ ਹੁੰਦਾ, ਵਿਹਲੇ ਜਾਣਾ ਪੈਂਦਾ ਵੀ ਕੰਮ ਨਹੀਂ ਹੁੰਦਾ ਵੀ ਚਲੋ ਵੀ ਅੱਜ ਨਹੀਂ ਕੱਲ੍ਹ ਸਹੀ।
ਪਰ ਇਹਨਾਂ ਕੋਈ ਮਤਲਬ ਨਹੀਂ, ਵਧੇ ਘਟੇ, ਸਾਨੂੰ ਆਪਣੇ ਕੰਮ ਨਾਲ ਮਤਲਬ ਆ। ਕਿਉਂ ਜੀ?
ਹਾਂਜੀ ਹਾਂਜੀ।
ਸੋ ਬਿਲਕੁਲ ਅਲੱਗ-ਅਲੱਗ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੋਈ ਰੋਡ ਤੇ ਸਮਾਨ ਵੇਚ ਰਿਹਾ ਹੈ, ਕੋਈ ਦਿਹਾੜੀ ਕਰ ਰਿਹਾ, ਕੋਈ ਕੁਝ ਕਰ ਰਿਹਾ, ਪਰ ਇਹਨਾਂ ਮਜ਼ਦੂਰਾਂ ਨੂੰ, ਇਹਨਾਂ ਗਰੀਬਾਂ ਨੂੰ, ਇਹਨਾਂ ਦਿਹਾੜੀਦਾਰ ਵਰਗ ਨੂੰ ਗਰਮੀ ਨਹੀਂ ਲੱਗਦੀ, ਕਿਉਂਕਿ ਇਹ ਆਪਣੇ ਪੇਟ ਦੀ ਖਾਤਰ, ਆਪਣੇ ਢਿੱਡ ਦੀ ਰੋਟੀ ਦੇ ਖਾਤਰ ਮਜਬੂਰ ਨੇ।